ਇੱਕ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਵੇਲੇ ਇੱਕ ਕਵੀ ਆਇਆ, ਜਿਹਦਾ ਨਾਮ ਸੀ ਕਵੀ ਹੰਸ ਰਾਮ। ਗੁਰੂ ਕਲਗੀਧਰ ਪਾਤਸ਼ਾਹ ਜੀ, ਦੀਵਾਨ ਸਜਿਆ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ। ਦੂਰ ਦੁਰਾਡਿਓਂ ਸੰਗਤਾਂ ਆਉਂਦੀਆਂ ਨੇ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਦੀਦਾਰਿਆਂ ਲਈ। ਇਹ ਕਵੀ ਹੰਸੂ ਨਾਂ ਬੜਾ ਗਰੀਬ ਪਰਿਵਾਰ ਹੈ। ਘਰ ਵਿੱਚ ਕੋਈ ਬਹੁਤਾ ਪੈਸਾ ਨਹੀਂ, ਬਹੁਤ ਗਰੀਬੀ ਹੈ। ਪਰ ਇਹਦੇ ਕੋਲ ਇੱਕ ਕਲਾ ਹੈ, ਇਹ ਕਵਿਤਾ ਬਹੁਤ ਸੋਹਣੀ ਲਿਖਦਾ ਹੈ। ਗੁਣ ਹੈ ਬਹੁਤ ਵੱਡਾ। ਦੁਨੀਆ ਦੇ ਵਿੱਚ ਜੇ ਗੁਣ ਤੁਹਾਡੇ ਕੋਲ ਨਹੀਂ, ਤੁਹਾਡਾ ਕੋਈ ਸਤਿਕਾਰ ਨਹੀਂ ਕਰੇਗਾ, ਇਸ ਗੱਲ ਨੂੰ ਪੱਲੇ ਬੰਨ੍ਹ ਲਿਓ। ਗੁਣ ਤੋਂ ਬਿਨਾ ਤੁਹਾਡਾ ਦੁਨੀਆ ਵਿੱਚ ਸਤਿਕਾਰ ਨਹੀਂ ਹੋਵੇਗਾ। ਬੋਲਣ ਦਾ ਵੀ ਗੁਣ ਹੁੰਦਾ ਹੈ ਜੀ, ਬੋਲਣ ਦੀ ਤਹਿਜ਼ੀਬ ਹੋਣੀ। ਸੁਣਨ ਦਾ ਵੀ ਗੁਣ ਹੁੰਦਾ ਹੈ ਜੀ, ਕਿਸੇ ਦੀ ਗੱਲ ਸੁਣਨੀ, ਕਿਸੇ ਦੇ ਘਰੇ ਬੈਠਣਾ, ਇਹ ਵੀ ਇੱਕ ਗੁਣ ਹੁੰਦਾ ਹੈ ਜੀ। ਅੱਖਾਂ ਨੂੰ ਕੰਟਰੋਲ ਵਿੱਚ ਰੱਖਣਾ, ਕੰਨਾਂ ਨੂੰ ਕੰਟਰੋਲ ਵਿੱਚ ਰੱਖਣਾ, ਇਹ ਸਾਰੇ ਗੁਣ ਨੇ। ਜਿਵੇਂ ਜਿਵੇਂ ਇਹ ਗੁਣ ਸਾਡੇ ਸਰੀਰ ਵਿੱਚ ਅਸੀਂ ਇਹਨਾਂ ਦੀ ਪ੍ਰਤਿਪਾਲਨਾ ਕਰਦੇ ਹਾਂ, ਇਹਨਾਂ ਨੂੰ ਗ੍ਰਹਿਣ ਕਰਦੇ ਹਾਂ, ਹੌਲੀ ਹੌਲੀ ਗੁਰੂ ਸਾਹਿਬ ਦੀ ਕਿਰਪਾ ਹੁੰਦੀ, ਇਹੀ ਗੁਣ ਸਾਨੂੰ ਰੱਬ ਦੇ ਨਜ਼ਦੀਕ ਪਹੁੰਚਾਉਂਦੇ ਨੇ। ਇਹ ਗੁਣ ਜਿਹੜੇ ਨੇ ਸਾਨੂੰ ਰੱਬ ਦੇ ਨੇੜੇ ਲੈ ਕੇ ਜਾਂਦੇ ਨੇ। ਇਸ ਲਈ ਮਹਾਰਾਜ ਕਹਿੰਦੇ ਨੇ, ਗੁਣਾਂ ਤੋਂ ਬਿਨਾਂ ਬੰਦੇ ਦਾ ਅਦਬ ਨਹੀਂ ਕੋਈ ਕਰਦਾ। ਪਰ ਕਈ ਵਾਰੀ ਬੰਦੇ ਕੋਲੇ ਗੁਣ ਵੀ ਬਹੁਤ ਹੁੰਦਾ ਹੈ, ਪਰ ਜੇ ਪੈਸਾ ਨਹੀਂ ਹੁੰਦਾ ਤਾਂ ਵੀ ਲੋਕ ਅਦਬ ਨਹੀਂ ਕਰਦੇ। ਕਵੀ ਹੰਸੂ ਦਾ ਕੋਈ ਸਤਿਕਾਰ ਨਹੀਂ ਸੀ ਕਰਦਾ, ਕਵੀ ਬਹੁਤ ਵੱਡਾ ਸੀ, ਲਿਖਣ ਦੀ ਕਲਾ ਬਹੁਤ ਸੀ। ਇੱਕ ਵਾਰੀ ਮਨ ਵਿੱਚ ਵਿਚਾਰ ਬਣਾਈ ਬਈ ਗੁਰੂ ਕਲਗੀਧਰ ਦਾ ਨਾਮ ਬਹੁਤ ਸੁਣਿਆ, ਇੱਕ ਵਾਰੀ ਦੀਦਾਰੇ ਤਾਂ ਕਰ ਲਈਏ। ਮਨ ਵਿੱਚ ਭਾਵਨਾ ਬਣੀ ਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ। ਕਤਾਰ ਲੱਗੀ ਹੋਈ ਹੈ। ਸਾਹਿਬੇ ਕਮਾਲ ਚੋਜੀ ਪ੍ਰੀਤਮ ਬਾਦਸ਼ਾਹ ਦਰਵੇਸ਼ ਸ਼ਾਹੇ ਸ਼ਹਿਨਸ਼ਾਹ ਗੁਰੂ ਕਲਗੀਧਰ ਪਾਤਸ਼ਾਹ, ਜਿਨ੍ਹਾਂ ਦਾ ਰੁਤਬਾ ਐਸਾ ਹੈ, ਦੀਦਾਰੇ ਕਰਨ ਦੇ ਨਾਲ ਮਨ ਦੀ ਈਰਖਾ ਦਵੈਤ ਮਿਟ ਜਾਇਆ ਕਰਦੀ ਹੈ, ਜਿਨ੍ਹਾਂ ਦੇ ਦੀਦਾਰੇ ਕਰਨ ਦੇ ਨਾਲ ਮਨ ਅੰਦਰ ਸੰਤੋਖ ਪੈਦਾ ਹੋ ਜਾਂਦਾ ਹੈ, ਜਿਨ੍ਹਾਂ ਦੇ ਦੀਦਾਰੇ ਕਰਨ ਦੇ ਨਾਲ ਮਲੀਨਤਾ ਸਾਫ਼ ਹੋ ਜਾਂਦੀ ਹੈ। ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦੀਦਾਰੇ ਕਰ ਰਿਹਾ ਕਵੀ ਹੰਸੂ ਰਾਮ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸੰਗਤ ਦਰਸ਼ਨ ਕਰ ਰਹੀ ਹੈ ਤੇ ਗੁਰੂ ਸਾਹਿਬ ਜੀ ਸਭਨਾਂ ਨੂੰ ਦੇਖ ਰਹੇ ਹੈ। ਆਪੋ ਆਪਣੀਆਂ ਮੰਗਾਂ, ਆਪਣੀਆਂ ਆਪਣੀਆਂ ਉਹ ਵਸਤੂ, ਕੀਮਤੀਆਂ ਵਸਤੂਆਂ ਗੁਰੂ ਸਾਹਿਬ ਨੂੰ ਭੇਟ ਕਰ ਰਹੇ ਆ। ਜਦੋਂ ਕਵੀ ਹੰਸ ਰਾਮ ਦਾ ਸਮਾਂ ਆਇਆ, ਹੁਣ ਕੋਲੇ ਕੋਈ ਪੈਸਾ ਨਹੀਂ ਹੈ। ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਨਮਸਕਾਰ ਕੀਤੀ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਦੇਖਿਆ ਵੀ ਇਸ ਸਿੱਖ ਨੇ ਭੇਟਾ ਨਹੀਂ ਰੱਖੀ। ਕਈ ਲੋਕ ਇਸ ਗੱਲ ਤੇ ਬੜਾ ਤਰਕ ਕਰਦੇ ਐ, ਕਹਿੰਦੇ ਜੀ ਗੋਲਕ ਵਿੱਚ ਪੈਸਾ ਨਾ ਪਾਓ, ਇਹ ਤਾਂ ਕਮੇਟੀਆਂ ਖਾ ਲੈਂਦੀਆਂ ਨੇ। ਭਾਈ ਨਹੀਂ, ਗੁਰੂ ਘਰ ਦੇ ਵਿੱਚ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਆ ਕੇ ਮਾਇਆ ਜ਼ਰੂਰ ਮੱਥਾ ਟੇਕਣਾ ਚਾਹੀਦਾ। ਖਾਲੀ ਹੱਥ ਗੁਰੂ ਸਾਹਿਬ ਦੇ ਦਰਬਾਰ ਵਿੱਚ ਨਹੀਂ ਆਉਣਾ ਚਾਹੀਦਾ। ਜੇ ਕੋਈ ਖਾਵੇਗਾ ਭਾਈ, ਉਹ ਆਪਣਾ ਆਪ ਭੁਗਤੇਗਾ। ਤੁਹਾਡਾ ਫਰਜ਼ ਹੈ ਗੁਰੂ ਸਾਹਿਬ ਨੂੰ ਭੇਟ ਕਰਨੀ ਚੀਜ਼। ਮਹਾਰਾਜ ਕਹਿੰਦੇ, ਸਾਧੂ ਕੋ ਮਿਲਣੈ ਜਾਈਐ, ਸਾਥ ਨਾ ਲੀਜੈ ਕੋਈ। ਗੁਰੂ ਸਾਹਿਬ ਦੀ ਹਜ਼ੂਰੀ ਚ ਆਓ ਤਾਂ ਭਾਵੇਂ ਇੱਕ ਧੇਲਾ ਲੈ ਕੇ ਆਓ, ਖਾਲੀ ਹੱਥ ਗੁਰੂ ਸਾਹਿਬ ਨੂੰ ਨਮਸਕਾਰ ਨਹੀਂ ਕਰਨੀ ਚਾਹੀਦੀ। ਹੰਸੂ ਨੇ ਜਦੋਂ ਮੱਥਾ ਟੇਕਿਆ ਤੇ ਮਹਾਰਾਜ ਨੇ ਪੁੱਛ ਲਿਆ, ਭਾਈ ਕੌਣ ਹੈ? ਕਹਿਣ ਲੱਗਿਆ, ਮਹਾਰਾਜ, ਇਸ ਗਰੀਬ ਨੂੰ ਹੰਸੂ ਕਹਿੰਦੇ ਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਕੀ ਨਾਮ ਹੈ? ਦੁਬਾਰਾ ਫਿਰ ਪੁੱਛਿਆ। ਉਹਨੇ ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ, ਮੈਂ ਤਾਂ ਗਰੀਬ ਐ ਤੇ ਗਰੀਬ ਦਾ ਨਾਮ ਕੀ ਹੁੰਦਾ? ਮਹਾਰਾਜ ਕਹਿੰਦੇ, ਕੋਈ ਮਾਪਿਆਂ ਨੇ ਨਾਂ ਤਾਂ ਤੇਰਾ ਰੱਖਿਆ ਹੋਣਾ ਹੈ, ਕਿੱਥੋਂ ਆਇਆ ਹੈ? ਕਹਿਣ ਲੱਗਾ, ਜੀ ਕੋਟ ਰਿਆਸਤ ਦੇ ਵਿੱਚੋਂ ਆਇਆ, ਨੈਣਾ ਦੇਵੀ ਤੋਂ ਅੱਗੇ ਇਹ ਰਿਆਸਤ ਪੈਂਦੀ ਹੈ, ਇੱਥੋਂ ਆਇਆ ਹੈ। ਮਹਾਰਾਜ ਕਹਿੰਦੇ, ਨਾਮ ਕੀ ਹੈ? ਕਹਿਣ ਲੱਗਾ, ਜੀ ਮਾਪਿਆਂ ਨੇ ਨਾਂ ਰੱਖਿਆ ਸੀ ਕਵੀ ਹੰਸੂ ਰਾਮ, ਪਰ ਲੋਕ ਮੇਰਾ ਅਦਬ ਨਹੀਂ ਕਰਦੇ, ਲੋਕ ਮੈਨੂੰ ਹੰਸੂ ਹੰਸੂ ਕਹਿੰਦੇ ਆ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਾਮ ਬੜਾ ਅਦਬ ਦੇ ਨਾਲ ਲਿਆ। ਕਹਿਣ ਲੱਗੇ, ਕਵੀ ਹੰਸੂ ਰਾਮ ਜੀ। ਜਦੋਂ ਇਸ ਤਰ੍ਹਾਂ ਬਚਨ ਮਹਾਰਾਜ ਨੇ ਕਿਹਾ ਨਾ, ਉਸ ਕਵੀ ਹੰਸੂ ਦੇ ਅੱਖਾਂ ਵਿੱਚੋਂ ਹੰਝੂ ਆ ਗਏ। ਮਹਾਰਾਜ, ਅੱਗੇ ਮੇਰੀ ਮਾਂ ਇਹ ਨਾਂ ਲਿਆ ਕਰਦੀ, ਮਾਂ ਪੁੱਤ ਹੰਸੂ ਹੰਸ ਰਾਮ ਕਹਿ ਕੇ ਬੁਲਾਇਆ ਕਰਦੀ। ਜਦੋਂ ਦੇ ਮਾਪੇ ਇਸ ਜਹਾਨ ਵਿੱਚੋਂ ਗਏ ਐ, ਗਰੀਬੀ ਕਰਕੇ ਕਿਸੇ ਨੇ ਮੇਰਾ ਸਤਿਕਾਰ ਨਹੀਂ ਅੱਜ ਤੱਕ ਕੀਤਾ। ਇਹ ਹੁੰਦਾ ਹੈ ਜੀ, ਇਹ ਹੁੰਦਾ ਹੈ ਦੁਨੀਆ ਦੇ ਵਿੱਚ। ਜਿਨ੍ਹਾਂ ਕੋਲੇ ਧਨ ਹੈ, ਜਿਵੇਂ ਸਿਆਣੇ ਕਹਿੰਦੇ ਆ ਵੀ ਜਿਹਦੇ ਘਰੇ ਦਾਣੇ, ਉਹਦੇ ਪਾਗਲ ਵੀ ਸਿਆਣੇ। ਉਹਨੂੰ ਫਿਰ ਲੋਕ ਸਿਆਣੇ ਕਹਿਣ ਲੱਗ ਜਾਂਦੇ, ਉਹਦਾ ਰੁਤਬਾ ਦੁਨੀਆ ਵਿੱਚ ਹੁੰਦਾ ਹੈ। ਪਰ ਗੁਰੂ ਘਰ ਦੀ ਇਹ ਵਡਿਆਈ ਹੈ। ਮਹਾਰਾਜ ਕਹਿੰਦੇ ਇੱਥੇ, ਜਿਸ ਨੀਚ ਕੋ ਕੋਈ ਨਾ ਜਾਣੈ, ਜਿਹਦੀ ਕੋਈ ਪਛਾਣ ਨਹੀਂ ਕਰਦਾ, ਨਾਮ ਜਪਤ ਉਹ ਚਹੁ ਕੁੰਟ ਮਾਨੈ। ਉਹ ਨਾਮ ਜਪ ਕੇ ਮਹਾਰਾਜ ਕਹਿੰਦੇ ਚਾਰੇ ਦਿਸ਼ਾਵਾਂ ਦੇ ਵਿੱਚ ਉਹਦੀ ਸੋਭਾ ਹੁੰਦੀ ਹੈ। ਰੱਬ ਵਡਿਆਈ ਕਰਾ ਦਿੰਦਾ ਹੈ, ਰੱਬ ਅਦਬ ਕਰਾ ਦਿੰਦਾ ਹੈ। ਜਦੋਂ ਮਹਾਰਾਜ ਨੇ ਕਵੀ ਹੰਸੂ ਰਾਮ ਜੀ ਕਿਹਾ ਨਾ, ਅੱਖਾਂ ਵਿੱਚੋਂ ਵੈਰਾਗ ਆ ਗਿਆ। ਮਹਾਰਾਜ ਕਹਿੰਦੇ, ਹੁਣ ਰੋਈ ਜਾਓਗੇ ਕਿ ਕੁਝ ਸੁਣਾਓਗੇ ਵੀ? ਮਹਾਰਾਜ ਨੇ ਇਹ ਬਚਨ ਕਹੇ। ਇੱਕ ਡਾਇਰੀ ਸੀ, ਉਹ ਖੋਲ੍ਹੀ, ਇੱਕ ਕਵਿਤਾ ਮਹਾਰਾਜ ਨੂੰ ਸੁਣਾਈ। ਮਹਾਰਾਜ ਕਹਿੰਦੇ, ਬਹੁਤ ਸੁੰਦਰ ਲਿਖਦੇ ਹੋ ਤੁਸੀਂ, ਤੁਹਾਡੇ ਵਿੱਚ ਤਾਂ ਕਲਾ ਬਹੁਤ ਹੈ। ਕਹਿੰਦੇ ਨੇ ਮਹਾਰਾਜ ਨੇ ਕਿਹਾ, ਇੱਕ ਕਵਿਤਾ ਹੋਰ ਸੁਣਾਓ। ਉਹ ਸੁਣਾਈ। ਮਹਾਰਾਜ ਕਹਿੰਦੇ, ਇੱਕ ਹੋਰ ਸੁਣਾਓ। ਗੁਰੂ ਕਲਗੀਧਰ ਪਾਤਸ਼ਾਹ ਜੀ ਸਵਾ ਘੰਟਾ ਕਵੀ ਹੰਸੂ ਰਾਮ ਤੋਂ ਉਹ ਵਾਰਤਾ, ਕਵੀਆਂ ਦੀ ਵਾਰਤਾ ਸੁਣਦੇ ਰਹੇ। ਸਾਰੀ ਸੰਗਤ ਬੈਠੀ ਰਹੀ। ਮਹਾਰਾਜ ਇੰਨੇ ਪ੍ਰਸੰਨ ਹੋ ਗਏ।
ਤੁਹਾਡੀ ਸੇਵਾ ਤਾਂ ਸਫਲੀ ਹੁੰਦੀ ਹੈ ਜੇ ਗੁਰੂ ਖੁਸ਼ ਹੋ ਜਾਏ ਜੀ। ਜੇ ਤੁਹਾਡੀ ਸੇਵਾ ਤੋਂ ਸਾਹਿਬ ਖੁਸ਼ ਨਹੀਂ ਨਾ ਹੋਇਆ, ਇੱਥੇ ਕਰੋੜਾਂ ਮੱਥਾ ਟੇਕਣ ਵਾਲੇ ਵੀ ਬੜੇ ਨੇ, ਪਰ ਪ੍ਰਵਾਨਗੀ ਉਹਨਾਂ ਨੂੰ ਮਿਲਦੀ ਹੈ ਜਿਹੜਾ ਗੋਬਿੰਦ ਭਾਉ ਭਗਤ ਦਾ ਭੁੱਖਾ ਹੈ। ਉਹ ਤਾਂ ਪ੍ਰੇਮ ਦੀ ਖੇਡਾਂ ਨੂੰ ਜਾਣਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਹੇ ਚੱਲ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ। ਏਕ ਬਾਰ ਸਤਿਗੁਰ ਮੰਤਰ ਸਿਮਰਨ ਮਾਤਰ, ਸਿਮਰਨ ਤਾਹੇ ਬਾਰੰਬਾਰ ਗੁਰ ਦੇਤ ਹੈ। ਕਹਿੰਦੇ ਨੇ, ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰਾਖੈ। ਭਾਵਨਾ ਦੇ ਨਾਲ ਕੋਈ ਕੌਡੀ ਵੀ ਗੁਰੂ ਨੂੰ ਮੱਥਾ ਟੇਕੇ, ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰਾਖੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਸਤਿਗੁਰ ਦਇਆ ਨਿਧ ਮਹਿਮਾ ਅਗਾਧ ਬੋਧ, ਨਮੋ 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 ਨੇਤ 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 ਹੈ। ਜੇ ਕੋਈ ਕੌਡੀ ਵੀ ਮੱਥਾ ਟੇਕੇ ਪਰ ਭਾਵਨਾ ਨਾਲ ਟੇਕੇ, ਮਹਾਰਾਜ ਕਹਿੰਦੇ ਗੁਰੂ ਰਿੱਧੀਆਂ ਸਿੱਧੀਆਂ ਬਖਸ਼ ਦਿੰਦਾ ਹੈ। ਉਹ ਰਿੱਧੀ ਸਿੱਧੀ ਅੱਜ ਹੰਸੂ ਰਾਮ ਤੇ ਵਰਤਣ ਲੱਗੀ। ਸਵਾ ਘੰਟਾ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਵਾਰਾਂ ਸੁਣੀਆਂ। ਮਹਾਰਾਜ ਨੇ ਕਿਹਾ, ਖਜ਼ਾਨਚੀ ਬੁਲਾਓ। ਖਜ਼ਾਨਚੀ ਬੁਲਾਇਆ ਗਿਆ। ਮਹਾਰਾਜ ਕਹਿੰਦੇ, ਆਪਣੇ ਖਜ਼ਾਨੇ ਵਿੱਚ ਕਿੰਨਾ ਧਨ ਪਿਆ ਹੈ? ਕਿੰਨਾ ਧਨ ਆਪਣੇ ਖਜ਼ਾਨੇ ਵਿੱਚ ਪਿਆ ਹੈ? ਉਹ ਖਜ਼ਾਨਚੀ ਕਹਿਣ ਲੱਗਾ, ਸਾਹਿਬ ਜੀ, 18,000 ਰਜਤ ਪੁਣ ਪਿਆ। ਰਜਤ ਪੁਣ ਕੀ ਹੁੰਦਾ ਹੈ? ਚਾਂਦੀ ਦੀ ਮੋਹਰਾਂ ਨੂੰ ਰਜਤ ਪੁਣ ਕਹਿੰਦੇ ਆ। ਉਸ ਵੇਲੇ ਚਾਂਦੀ ਦੇ ਸਿੱਕੇ ਚੱਲਦੇ। ਜਦੋਂ ਮਹਾਰਾਜ ਨੂੰ ਇਹ ਗੱਲ ਕਹੀ, ਮਹਾਰਾਜ ਕਹਿੰਦੇ, ਜਿੰਨਾ ਧਨ ਹੈ ਸਾਰਾ ਲਿਫਾਫਿਆਂ 'ਚ ਪਾ ਲਿਆਓ। ਖਜ਼ਾਨਚੀ ਨੇ ਸਾਰਾ ਧਨ ਪਾ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਰੱਖਿਆ। ਮਹਾਰਾਜ ਕਹਿੰਦੇ, ਸਾਡੇ ਅੱਗੇ ਨਹੀਂ ਰੱਖਣਾ, ਇਹ 18,000 ਰਜਤ ਪੁਣੇ ਦੀ ਜਿੰਨੀ ਵੀ ਸੇਵਾ ਹੈ, ਇਸ ਹੰਸੂ ਰਾਮ ਕਵੀ ਨੂੰ ਦੇ ਦਿਓ। ਹੰਸੂ ਦੇ ਅੱਖਾਂ ਵਿੱਚੋਂ ਹੰਝੂ ਆ ਗਏ। ਮਹਾਰਾਜ ਜੀ, ਇੰਨਾ ਧਨ, ਕਿਤੇ ਮਜ਼ਾਕ ਤਾਂ ਨਹੀਂ ਕਰਦੇ? ਮਹਾਰਾਜ ਕਹਿੰਦੇ, ਤੂੰ ਕਹਿੰਦਾ ਸੀ ਮੈਨੂੰ ਕੋਈ ਜਾਣਦਾ ਨਹੀਂ। ਹੰਸੂ ਰਾਮ, ਤੂੰ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਵਿੱਚ ਆਇਆ ਹੈ। ਜਿਹੜੇ ਲੋਕ ਤੈਨੂੰ ਜਾਣਿਆ ਨਹੀਂ ਕਰਨਗੇ, ਅੱਜ ਤੋਂ ਤੈਨੂੰ ਨਮਸਕਾਰਿਆ ਕਰਿਆ ਕਰਨਗੇ। ਅੱਜ ਤੇ ਤੈਨੂੰ ਗਰੀਬ ਨਹੀਂ, ਤੈਨੂੰ ਰਾਜਾ ਬਣਾ ਦਿਆਂਗੇ। ਮਹਾਰਾਜ ਨੇ 18,000 ਰਜਤ ਪੁਣੇ ਭੇਟ ਕੀਤੇ। ਇੱਕ ਗੁਰੂ ਕਲਗੀਧਰ ਕੋਲੇ ਹਾਥੀ ਸੀ। ਮਹਾਰਾਜ ਸੱਚੇ ਪਾਤਸ਼ਾਹ ਨੇ ਹਾਥੀ ਦਿੱਤਾ। ਕਹਿਣ ਲੱਗੇ, ਅੱਜ ਤੋਂ ਤੂੰ ਰਾਜਾ ਹੈ ਤੇ ਰਾਜੇ ਲੋਕ ਹਾਥੀ ਤੇ ਆਇਆ ਕਰਦੇ ਐ, ਕਦੇ ਵੀ ਤੁਰ ਕੇ ਨਹੀਂ ਆਉਣਾ। ਜਦੋਂ ਵੀ ਸਾਡੇ ਕੋਲ ਮਿਲਣ ਵਾਸਤੇ ਆਉਣਾ ਹੈ, ਇਸ ਹਾਥੀ ਤੇ ਬੈਠ ਕੇ ਆਉਣਾ ਹੈ। 11 ਸਿੱਖ ਮਹਾਰਾਜ ਨੇ ਦਿੱਤੇ। 11 ਸਿੱਖ ਨਾਲ ਹੰਸੂ ਨੂੰ ਹਾਥੀ ਤੇ ਬਿਠਾਇਆ।
ਸਾਰਾ ਧਨ ਮਹਾਰਾਜ ਨੇ ਦੇ ਦਿੱਤਾ। ਜਦੋਂ ਹੰਸੂ ਜਾਣ ਲੱਗਾ, ਹੰਸੂ ਨੇ ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ, ਇੱਕ ਚੀਜ਼ ਦੀ ਹੋਰ ਲੋੜ ਹੈ। ਹੁਣ ਜਿਹੜੇ ਉੱਥੇ ਨਿੰਦਕ ਖੜੇ ਸਨ, ਉਹ ਕਹਿਣ ਲੱਗੇ, ਦੇਖੋ ਆਪਦੀ ਨੀਚਤਾ ਤੇ ਆ ਗਿਆ, ਮਹਾਰਾਜ ਨੇ ਇੰਨਾ ਕੁਝ ਦੇ ਦਿੱਤਾ, ਹਜੇ ਵੀ ਇਹਨੂੰ ਸਬਰ ਨਹੀਂ ਆਉਂਦਾ। ਪਰ ਹੰਸੂ ਕਹਿਣ ਲੱਗਾ, ਮਹਾਰਾਜ, ਧਨ ਦਿੱਤਾ ਤੁਹਾਡੀ ਵਡਿਆਈ, ਤੁਸੀਂ ਆਪ ਦਿੱਤਾ, ਮੈਂ ਮੰਗਿਆ ਨਹੀਂ। ਹਾਥੀ ਦਿੱਤਾ ਤੁਹਾਡੀ ਮੌਜ ਹੈ, ਪਰ ਮੈਂ ਮੰਗਿਆ ਨਹੀਂ। ਇੱਕ ਚੀਜ਼ ਤੁਹਾਡੇ ਤੋਂ ਮੰਗ ਕੇ ਲੈਣਾ ਹੈ ਕਿ ਸਾਹਿਬ ਜੀ, ਜਦੋਂ ਮਰ ਕੇ ਦੁਨੀਆ ਵਿੱਚੋਂ ਗਿਆ ਨਾ ਮੈਂ, ਉਸ ਸੱਚਖੰਡ ਵਿੱਚ ਮਹਾਰਾਜ ਤੁਹਾਡੀ ਗੋਦੀ ਵਿੱਚ ਬੈਠਣ ਦਾ ਸਬਬ ਕਿਤੇ ਮੈਨੂੰ ਬਖਸ਼ ਦਿਓ। ਉਸ ਨੇ ਮੰਗ ਕੇ ਲਿਆ ਤੇ ਗੁਰੂ ਕਲਗੀਧਰ ਨੇ ਬਚਨ ਕੀਤਾ, ਕਵੀ ਹੰਸੂ ਰਾਮ ਜੀ, ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਰਹਿਓ, ਰੱਬ ਦਾ ਨਾਮ ਲੈਂਦੇ ਰਹਿਓ, ਗੁਰੂ ਨਾਨਕ ਭਲੀ ਕਰੇਗਾ, ਤੁਹਾਨੂੰ ਗੁਰੂ ਨਾਨਕ ਦੀ ਗੋਦ ਜ਼ਰੂਰ ਨਸੀਬ ਹੋਵੇਗੀ। ਇਹ ਆਪਣੇ ਰਿਆਸਤ ਵਿੱਚ ਪਹੁੰਚਿਆ। ਜਦੋਂ ਹਾਥੀ ਤੇ ਚੜ੍ਹਦਾ, ਜਿਵੇਂ ਕੋਈ ਰਾਜਾ ਤੁਰਿਆ ਆਉਂਦਾ ਹੈ, ਉੱਥੋਂ ਦਾ ਜਿਹੜਾ ਰਾਜਾ ਸੀ ਕਿਰਪਾਲ ਚੰਦ ਕੋਟਚੀਆ ਇਹਦਾ ਨਾਮ ਸੀ। ਜਦੋਂ ਉਹਨੇ ਦੇਖਿਆ ਨਾ ਵੀ ਕੋਈ ਰਾਜਾ ਤੁਰਿਆ ਆਉਂਦਾ ਹੈ, ਅੱਗੋਂ ਤੁਰ ਕੇ ਉਹਨੇ ਨਮਸਕਾਰ ਕੀਤੀ। ਕਹਿਣ ਲੱਗਾ, ਤੁਸੀਂ ਕਿਸੇ ਰਿਆਸਤ ਦੇ ਰਾਜੇ ਹੋ? ਜਦੋਂ ਇਹ ਗੱਲ ਕਹੀ, ਕਵੀ ਹੰਸੂ ਰਾਮ ਦੇ ਅੱਖਾਂ ਵਿੱਚੋਂ ਹੰਝੂ ਆ ਗਏ ਬਈ ਜਿਹੜਾ ਬਚਨ ਮਹਾਰਾਜ ਨੇ ਕਿਹਾ ਸੀ, ਅੱਜ ਤੋਂ ਤੁਹਾਨੂੰ ਰਾਜਾ ਬਣਾਵਾਂਗੇ, ਜਿਹੜੇ ਲੋਕ ਤੁਹਾਨੂੰ ਜਾਣਦੇ ਨਹੀਂ ਸਨ, ਅੱਜ ਤੋਂ ਨਮਸਕਾਰ ਕਰਿਆ ਕਰਨਗੇ, ਉਹ ਗੁਰੂ ਸਾਹਿਬ ਦਾ ਬਚਨ ਪੂਰਾ ਹੋਇਆ। ਉੱਥੋਂ ਦੇ ਰਿਆਸਤ ਦਾ ਰਾਜਾ ਅੱਜ ਕਵੀ ਹੰਸੂ ਰਾਮ ਨੂੰ ਨਮਸਕਾਰ ਕਰਦਾ ਹੈ। ਕਵੀ ਹੰਸੂ ਰਾਮ ਨੂੰ ਮਹਾਰਾਜ ਨੇ ਬਰਕਤਾਂ ਦਿੱਤੀਆਂ। ਸੱਚੇ ਪਾਤਸ਼ਾਹ ਕਹਿੰਦੇ, ਕਿਸੇ ਚੀਜ਼ ਦੀ ਘਾਟ ਨਹੀਂ ਹੈ। ਰੱਬ ਦਾ ਨਾਮ ਜਦੋਂ ਲਵਾਂਗੇ, ਗੁਰੂਆਂ ਦੇ ਗੁਣਾਂ ਨੂੰ ਗਾਇਨ ਕਰਾਂਗੇ, ਕਦੇ ਵੀ ਤੋਟਾ ਨਹੀਂ ਆਉਂਦਾ ਹੈ। ਪਰ ਮਹਾਰਾਜ ਅੱਗੇ ਤਰਲਾ ਲਿਓ, ਮਹਾਰਾਜ ਨੂੰ ਕਹਿਓ, ਜਾਚਕ ਮੰਗੈ ਦਾਨ ਦੇਹ ਪਿਆਰਿਆ। ਇੱਕ ਗੱਲ ਨੋਟ ਕਰਿਓ, ਨੁਕਤਾ। ਜਦੋਂ ਵੀ ਕਿਸੇ ਤੋਂ ਚੀਜ਼ ਮੰਗਣ ਜਾਈਦਾ ਹੈ, ਬੜੀ ਸੰਜੀਦਗੀ ਨਾਲ ਜਾਣਾ ਪੈਂਦਾ ਜੀ, ਆਕੜ ਨਾਲ ਕਿਸੇ ਤੋਂ ਚੀਜ਼ ਮੰਗੀ ਨਹੀਂ ਜਾਂਦੀ। ਜਦੋਂ ਵੀ ਕਿਸੇ ਕੋਲ ਕੋਈ ਚੀਜ਼ ਲੈਣੀ ਹੋਵੇ, ਹੱਥ ਜੋੜ ਕੇ ਨਿਮਰਤਾ ਨਾਲ ਕਹਿਣਾ ਪੈਂਦਾ, ਜੀ ਮੈਨੂੰ ਦੇ ਦਿਓ, ਮੈਂ ਤੁਹਾਡੀ ਚੀਜ਼ ਮੋੜ ਦਿਆਂਗਾ। ਜੇ ਆਕੜ ਕੇ ਨਾਲ ਜਾਓਗੇ, ਕਿਸੇ ਨੇ ਕੋਈ ਧੇਲਾ ਵੀ ਨਹੀਂ ਤੁਹਾਨੂੰ ਦੇਣਾ। ਇਸੇ ਤਰ੍ਹਾਂ ਜਦੋਂ ਵੀ ਰੱਬ ਤੋਂ ਮੰਗਣ ਆਉਣਾ, ਕਦੇ ਆਕੜ ਦੇ ਨਾਲ ਨਹੀਂ ਆਉਣਾ, ਅਹੰਕਾਰ ਨਾਲ ਨਹੀਂ ਕਦੇ ਦਰ ਤੇ ਆਉਣਾ, ਬੜੀ ਨਿਮਰਤਾ ਦੇ ਨਾਲ ਸਾਹਿਬ ਦੇ ਚਰਨਾਂ ਵਿੱਚ ਆਉਣਾ ਹੈ। ਆ ਗਲ ਵਿੱਚ ਪੱਲਾ ਪਾਉਣ ਦਾ ਮਤਲਬ ਇਹ ਹੈ, ਅਕਾਲ ਪੁਰਖ ਵਾਹਿਗੁਰੂ, ਤਉ ਪੱਲੇ ਤੈਂਡੇ ਲਾਗੀ ਸਾਜਨ, ਹੱਬੇ ਸਾਕ ਕੁੜਾਵੇ ਡਿਠੇ, ਤਉ ਪੱਲੇ ਤੈਂਡੇ ਲਾਗੀ, ਉਸਤਤ ਨਿੰਦਿਆ ਨਾਨਕ ਜੀ ਮੈਂ, ਮੈਂ ਹੱਬ ਵੰਝਾਈ ਛੋੜਿਆ। ਇਹ ਅਕਾਲ ਪੁਰਖ ਵਾਹਿਗੁਰੂ ਤੇਰੇ ਦਰ ਨਾਲ ਲੱਗ ਗਈ ਆ। ਇਹ ਅਕਾਲ ਪੁਰਖ ਵਾਹਿਗੁਰੂ ਹੁਣ ਭਾਵੇਂ ਮਾਰ ਦੇ, ਭਾਵੇਂ ਤਾਰ ਦੇ, ਭਾਵੇਂ ਕੁਝ ਕਰ ਦੇ, ਵਾਹਿਗੁਰੂ ਤੇਰਾ ਦਰ ਨਹੀਂ ਛੱਡਣਾ।
ਇੱਕ ਵਾਰੀ ਨਾ ਕਬੀਰ ਸਾਹਿਬ ਜੀ ਤੁਰੇ ਜਾਂਦੇ ਐ ਤੇ ਲੋਕ ਬੜੀ ਨਿੰਦਿਆ ਕਰਦੇ ਕਬੀਰ ਸਾਹਿਬ ਦੀ। ਜਿਹੜੇ ਸਾਹਿਬ ਦੇ ਗੁਣਾਂ ਨੂੰ ਗਾਉਂਦੇ ਨੇ, ਉਹ ਕਿਸੇ ਦੀ ਪਰਵਾਹ ਨਹੀਂ ਕਰਦੇ ਜੀ। ਰੰਗ ਹੱਸੈ ਰੰਗ ਰੋਵੈ, ਚੁੱਪ ਭੀ ਕਰ ਜਾਹੇ, ਪਰਵਾਹ ਨਾਹੀ ਕਿਸੈ ਕੇਰੀ ਬਾਝ ਸੱਚੇ ਨਾਮ। ਉਹਨਾਂ ਨੂੰ ਇੱਕੋ ਡਰ ਹੁੰਦਾ ਵੀ ਰੱਬ ਨਾਲ ਪ੍ਰੀਤੀ ਨਾ ਟੁੱਟ ਜੇ, ਬਾਕੀ ਕਿਸੇ ਦੀ ਪਰਵਾਹ ਨਹੀਂ ਕਰਦੇ। ਤੇ ਕਬੀਰ ਸਾਹਿਬ ਕਹਿੰਦੇ, ਜਦੋਂ ਮੈਂ ਸੁਣਿਆ, ਕਿਸੇ ਨੇ ਦੱਸਿਆ ਵੀ ਲੋਕ ਤੁਹਾਨੂੰ ਬੜਾ ਮਾੜਾ ਕਹਿੰਦੇ ਆ। ਕਬੀਰ ਸਾਹਿਬ ਕਹਿੰਦੇ ਵੀ ਕਹਿਣ ਦਿਓ, ਕਿਉਂ ਕਹਿੰਦੇ ਆ? ਉਹ ਕਹਿੰਦੇ ਵੀ ਜੁਲਾਹਾ ਪਰਮੇਸ਼ਰ ਦਾ ਨਾਮ ਲੈਂਦਾ। ਕਬੀਰ ਸਾਹਿਬ ਕਹਿੰਦੇ ਨੇ, ਭਗਤ ਨਾ ਛਾਡੋ ਰਾਮ ਕੀ, ਭਾਵੇਂ ਨਿੰਦੋ ਲੋਗ। ਕਹਿਣ ਲੱਗੇ, ਭਾਵੇਂ ਮੇਰੀ ਲੋਕ ਨਿੰਦਿਆ ਕਰਨ, ਭਾਵੇਂ ਮੈਨੂੰ ਮਾੜਾ ਕਹਿਣ, ਜੋ ਮਰਜ਼ੀ ਕਹਿਣ, ਉਹ ਕਹਿੰਦੇ ਵੀ ਰੱਬ ਦੀ ਜਿਹੜੀ ਉਸਤਤੀ ਹੈ, ਰੱਬ ਦੀ ਵਡਿਆਈ ਮੈਂ ਕਦੇ ਛੱਡਣੀ ਨਹੀਂ ਹੈ। ਜਦੋਂ ਪ੍ਰੇਮ ਸਾਡੇ ਵਿੱਚ ਆ ਜਾਏ ਨਾ, ਸਾਨੂੰ ਕੋਈ ਜੋ